ਬੋਲੋ ਨਾਨਕੀਓ, ਕੀ ਤੁਹਾਨੂੰ ਲੈ ਗਏ ਚੋਰ? ਬੋਲੋ ਨਾਨਕੀਓ, ਕੀ ਤੁਹਾਨੂੰ ਲੈ ਗਏ ਚੋਰ? ਬੋਲੋ ਨਾਨਕੀਓ। ਗਿੱਲੀ ਮਿੱਟੀ ਦਾ ਫੇਰ ਦਿਓ ਪੋਚਾ, ਨਾਨਕੀਆਂ ਦਾ ਕੁੱਪ ਬੰਨ ਦਿਓ। ਗਿੱਲੀ ਮਿੱਟੀ ਦਾ ਫੇਰ ਦਿਓ ਪੋਚਾ, ਨਾਨਕੀਆਂ ਦਾ ਕੁੱਪ ਬੰਨ ਦਿਓ। ਨਾਨਕੇ ਖੱਡ ਵੜ ਗਏ, ਕੱਢ ਲੋ ਬੀਨ ਵਜਾ ਕੇ। ਨਾਨਕੇ ਖੱਡ ਵੜ ਗਏ, ਕੱਢ ਲੋ ਬੀਨ ਵਜਾ ਕੇ। ਨਾਨਕੇ ਖੱਡ ਵੜ ਗਏ। ਲਿਆਈ ਲਿਆਈ ਵੇ ਕੰਤ ਸਿਆਂ ਆਰੀ, ਨਾਨਕਿਆਂ ਦੀ ਪੂਛ ਵੱਢਣੀ। ਲਿਆਈ ਲਿਆਈ ਵੇ ਕੰਤ ਸਿਆਂ ਆਰੀ, ਨਾਨਕਿਆਂ ਦੀ ਪੂਛ ਵੱਢਣੀ। ਇਹਨਾਂ ਨਾਨਕੀਆਂ ਦੀ ਰੜੇ ਭੰਬੀਰੀ ਬੋਲੇ, ਨਾ ਨਾਨਕੀਆਂ ਦੀ ਰੜੇ ਭੰਬੀਰੀ ਬੋਲੇ, ਨਾ ਦਾਦਕੀਆਂ ਦੇ ਮੂੰਹ ਚੌੜੇ ਢਿੱਡ ਪੋਲੇ, ਨਾ ਦਾਦਕੀਆਂ ਦੇ ਮੂੰਹ ਚੌੜੇ ਢਿੱਡ ਪੋਲੇ, ਨਾ ਦਾਦਕੀਆਂ ਦੇ। ਇਹਨਾਂ ਨਾਨਕੀਆਂ ਨੂੰ ਕੋਟਣਿਆਂ ਦੀ ਮਾਰ, ਇਹਨਾਂ ਨਾਨਕੀਆਂ ਨੂੰ ਕੋਟਣਿਆਂ ਦੀ ਮਾਰ, ਇਹਨਾਂ ਦਾਦਕੀਆਂ ਨੂੰ ਕੱਢੋ ਦਲਾਨੋਂ ਬਾਹਰ, ਇਹਨਾਂ ਨਾਨਕੀਆਂ ਨੂੰ ਕੱਢੋ ਦਲਾਨੋਂ ਬਾਹਰ। ਵਾਹ ਵਾਹ ਕੇ ਚਰਖਾ ਦਮਕਦਾ, ਵਾਹ ਵਾਹ ਕੇ ਚਰਖਾ ਦਮਕਦਾ, ਹੋਰ ਤਾਂ ਮਾਮਾ ਚੰਗਾ ਭਲਾ ਤੇ ਢਿੱਡ ਇਹਦਾ ਲਮਕਦਾ। ਵਾਹ ਵਾਹ ਕੇ ਚਰਖਾ ਦਮਕਦਾ। ਵਾਹ ਵਾਹ ਕੇ ਚਰਖੇ ਬੀੜੀਆਂ, ਵਾਹ ਵਾਹ ਕੇ ਚਰਖੇ ਬੀੜੀਆਂ, ਹੋਰ ਤਾਂ ਜੀਜਾ ਚੰਗਾ ਭਲਾ ਤੇ ਅੱਖਾਂ ਟੀਰਮ ਟੀਰੀਆਂ। ਵਾਹ ਵਾਹ ਕੇ ਚਰਖੇ ਬੀੜੀਆਂ। ਛੰਨੇ ਵਿੱਚ ਕਿਨ ਕੀਤਾ ਛਿੱਡੀਆਂ ਵਾਲਾ ਪੇੜਾ, ਛੰਨੇ ਵਿੱਚ ਕਿਨ ਕੀਤਾ ਛਿੱਡੀਆਂ ਵਾਲਾ ਪੇੜਾ। ਮੁੰਡੇ ਦੀ ਮਾਮੀ ਓਦਲ ਚੱਲੀ ਕਰਕੇ ਰੋਟੀ ਵੇਲਾ, ਛੰਨੇ ਵਿੱਚ ਕਿਨ ਕੀਤਾ ਛੱਡੀਆਂ ਵਾਲਾ ਪੇੜਾ। ਛੰਨੇ ਵਿੱਚ ਕਿਨ ਕੀਤੀ ਮਿਰਚਾਂ ਵਾਲੀ ਕੜੀ, ਛੰਨੇ ਵਿੱਚ ਕਿਨ ਕੀਤੀ ਮਿਰਚਾਂ ਵਾਲੀ ਕੜੀ। ਮੁੰਡੇ ਦੀ ਚਾਚੀ ਓਦਲ ਚੱਲੀ ਸੜਕੋਂ ਜਾ ਕੇ ਫੜੀ, ਛੰਨੇ ਵਿੱਚ ਕਿਨ ਕੀਤੀ ਮਿਰਚਾਂ ਵਾਲੀ ਕੜੀ। ਮੱਕੀ ਦਾ ਦਾਣਾ ਕੋਠੇ ਤੇ, ਵਿਚੋਲਾ ਚੜਾਉਣਾ ਝੋਟੇ ਤੇ। ਮੱਕੀ ਦਾ ਦਾਣਾ ਟਿੰਡ ਵਿੱਚ ਨੀ, ਵਿਚੋਲਣ ਨੀ ਰੱਖਣੀ ਪਿੰਡ ਵਿੱਚ ਨੀ। ਇਹਨਾਂ ਨੇ ਕੀ ਨੱਚਣਾ ਜਿਹੜੀਆਂ ਮੂੰਹ ਧੋ ਕੇ ਨਾ ਆਈਆਂ ਨੇ, ਇਹਨਾਂ ਨੇ ਕੀ ਨੱਚਣਾ ਜਿਹੜੀਆਂ ਮੂੰਹ ਧੋ ਕੇ ਨਾ ਆਈਆਂ ਨੇ। ਨੱਚਣਗੀਆਂ ਨਾਨਕੀਆਂ ਜਿਨ੍ਹਾਂ ਪੈਰੀਂ ਝਾਂਜਰਾਂ ਪਾਈਆਂ ਨੇ, ਨੱਚਣਗੀਆਂ ਨਾਨਕੀਆਂ ਜਿਨ੍ਹਾਂ ਪੈਰੀਂ ਝਾਂਜਰਾਂ ਪਾਈਆਂ ਨੇ। ਸੋਟੀ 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 ਨੀ ਇਹਨੇ ਕੀ ਨੱਚਣਾ, ਗੋਡਿਆਂ ਕੋਲੋਂ ਮੋਟੀ ਨੀ ਇਹਨੇ ਕੀ ਨੱਚਣਾ, ਗੋਡਿਆਂ ਕੋਲੋਂ ਮੋਟੀ ਨੀ ਇਹਨੇ ਕੀ ਨੱਚਣਾ।
ਜੇ ਮਾਮੀ ਤੈਨੂੰ ਨੱਚਣਾ ਨਹੀਂ ਆਉਂਦਾ, ਜੇ ਮਾਮੀ ਤੈਨੂੰ ਨੱਚਣਾ ਨਹੀਂ ਆਉਂਦਾ, ਇੱਥੇ ਕਾਸ ਤੋਂ ਆਈ ਨੀ? ਭਰਿਆ ਪਤੀਲਾ ਖਾ ਗਈ ਦਾਲ ਦਾ, ਭਰਿਆ ਪਤੀਲਾ ਖਾ ਗਈ ਦਾਲ ਦਾ, ਬੋਲੀ ਇੱਕ ਨਾ ਪਾਈ ਨੀ ਜਾ ਕੇ ਆਖੇਂਗੀ ਸ਼ੱਕਾ ਪੂਰ ਕੇ ਆਈ ਨੀ, ਜਾ ਕੇ ਆਖੇਂਗੀ ਸ਼ੱਕਾ ਪੂਰ ਕੇ ਆਈ ਨੀ, ਜਾ ਕੇ ਆਖੇਂਗੀ। ਜੀਤੋ ਡਾਰੀਏ ਤੂੰ ਕਿਉਂ ਐਨੀ ਲੰਮੀ ਨੀ, ਸੁਣ ਨੀ ਸੁਣ। ਮਾਮੀ ਡਾਰੀਏ ਤੂੰ ਕਿਉਂ ਐਨੀ ਲੰਮੀ ਨੀ, ਸੁਣ ਨੀ ਸੁਣ। ਵਿੱਚੇ ਸਾਡਾ ਕੋਠਾ ਵੜ ਗਿਆ ਸਣੇ ਬਨੇਰੇ ਥੰਮੀ ਨੀ, ਸੁਣ ਨੀ ਸੁਣ। ਭੂਆ ਡਾਰੀਏ ਤੂੰ ਕਿਉਂ ਐਨੀ ਚੌੜੀ ਨੀ, ਸੁਣ ਨੀ ਸੁਣ। ਭੂਆ ਡਾਰੀਏ ਤੂੰ ਕਿਉਂ ਐਨੀ ਚੌੜੀ ਨੀ, ਸੁਣ ਨੀ ਸੁਣ। ਵਿੱਚੇ ਸਾਡਾ ਕੋਠਾ ਵੜ ਗਿਆ ਸਣੇ ਬਨੇਰੇ ਪੌੜੀ ਨੀ, ਸੁਣ ਨੀ ਸੁਣ। ਆਉਂਦੀ ਕੁੜੀਏ ਜਾਂਦੀ ਕੁੜੀਏ ਚੱਕ ਲਿਆ ਬਾਜ਼ਾਰ ਵਿੱਚੋਂ ਡੋਈ ਨੀ, ਵੀਰ ਘਰ ਆਉਂਦੇ ਨੂੰ ਚੰਨ ਵਰਗੀ ਰੌਸ਼ਨੀ ਹੋਈ ਨੀ, ਵੀਰ ਘਰ ਆਉਂਦੇ ਨੂੰ। ਆਉਂਦੀ ਕੁੜੀਏ ਜਾਂਦੀ ਕੁੜੀਏ ਚੱਕ ਲਿਆ ਟੋਕਰਾ ਸੁੱਕ ਦਾ ਨੀ, ਇਹਨੂੰ ਕਰ ਲੈ, ਇਹਨੂੰ ਕਰ ਲੈ ਛੜੇ ਦੀ ਮੁੱਛ ਦਾ ਨੀ, ਇਹਨੂੰ ਕਰ ਲੈ। ਜੇ ਮਾਮੀ ਤੈਨੂੰ ਨੱਚਣਾ ਆਉਂਦਾ, ਦੇ ਦੇ ਸ਼ੌਂਕ ਦਾ ਗੇੜਾ ਨੀ, ਰੂਪ ਤੇਰੇ ਦੀ ਗਿੱਠ ਗਿੱਠ ਲਾਲੀ, ਰੂਪ ਤੇਰੇ ਦੀ ਗਿੱਠ ਗਿੱਠ ਲਾਲੀ, ਤੇਥੋਂ ਸੋਹਣਾ ਕਿਹੜਾ ਨੀ, ਦੀਵਾ ਕੀ ਕਰਨਾ, ਚਾਨਣ ਹੋ ਜੂ ਤੇਰਾ ਨੀ, ਦੀਵਾ ਕੀ ਕਰਨਾ, ਚਾਨਣ ਹੋ ਜੂ ਤੇਰਾ ਨੀ, ਦੀਵਾ ਕੀ ਕਰਨਾ।